ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜੋ ਇੱਕ ਲੜੀ ਚਲਾਈ ਗਈ ਹੈ ਅੰਮ੍ਰਿਤ ਸੰਚਾਰ ਦੀ ਲਹਿਰ, ਇਹ ਜੋ ਲਹਿਰ ਚੱਲ ਰਹੀ ਹੈ, ਪਹਿਲਾਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਕੀਰਤਨ ਦਰਬਾਰ ਕੀਤੇ ਗਏ ਨੇ, ਸਮਾਗਮ ਕੀਤੇ ਗਏ ਨੇ ਅਤੇ ਹੁਣ ਇਹ ਤਿੰਨ ਦਿਨ ਦਾ ਜੋ ਸਮਾਗਮ ਕੀਤਾ ਗਿਆ ਹੈ ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਮੋਰਿੰਡਾ ਰੋਡ ਕੁਰਾਲੀ ਦੇ ਵਿੱਚ ਤਿੰਨ ਦਿਨ ਦਾ ਇਹ ਸਮਾਗਮ ਕੀਤਾ ਗਿਆ ਹੈ। ਜੋ ਇੱਥੇ ਕੀਰਤਨ ਕੀਤਾ ਗਿਆ ਹੈ ਬਾਬਾ ਰਾਜਨਦੀਪ ਸਿੰਘ ਜੀ ਦੁਆਰਾ ਤਿੰਨ ਦਿਨ ਇੱਥੇ ਕੀਰਤਨ ਕੀਤਾ ਗਿਆ ਹੈ। ਅੱਜ ਇਸ ਦੀ ਸਮਾਪਤੀ ਕੀਤੀ ਗਈ ਹੈ ਅਤੇ ਆਓ ਆਪਾਂ ਇਸ ਕੀਰਤਨ ਦੀਆਂ ਤੁਹਾਨੂੰ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ। ਜੋ ਤੇਜਿੰਦਰ ਸਿੰਘ ਗਿੱਲ ਨੇ, ਜਿਨ੍ਹਾਂ ਦੇ ਦੁਆਰਾ ਇਹ ਸਾਰਾ ਪ੍ਰੋਗਰਾਮ ਰਚਿਆ ਗਿਆ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਹੋਰ ਵੀ ਇੱਥੇ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਜਾਣਕਾਰੀ।
ਅੱਜ ਜੈਕਾਰਾ ਲੱਗਣਾ, ਸਭ ਨੇ ਬਾਹਾਂ ਖੜੀਆਂ ਕਰਕੇ ਆਪਣੇ ਹਾਜ਼ਰ ਹੋਣ ਦਾ ਸਬੂਤ ਦੇਣਾ ਬਈ।
ਤੇਜਿੰਦਰ ਸਿੰਘ ਗਿੱਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਇਹ ਤਿੰਨ ਦਿਨ ਤੋਂ ਜੋ ਗੁਰਦੁਆਰਾ ਸ੍ਰੀ ਹਰਗੋਬਿੰਦਗੜ੍ਹ ਸਾਹਿਬ ਕੁਰਾਲੀ ਦੇ ਵਿੱਚ ਸਮਾਗਮ ਚੱਲ ਰਿਹਾ, ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਇਹ ਜਿਹੜਾ ਸਮਾਗਮ ਹੈ, ਅਸੀਂ ਸੰਤ ਬਾਬਾ ਰਾਜਨਦੀਪ ਸਿੰਘ ਜੀ ਸ਼੍ਰੀ ਅਨੰਦਪੁਰ ਸਾਹਿਬ ਵਾਲੇ, ਉਹਨਾਂ ਦੀ ਪ੍ਰੇਰਨਾ ਪ੍ਰੇਰਨਾ ਸਦਕਾ ਅਤੇ ਉਹਨਾਂ ਵੱਲੋਂ ਚਲਾਈ ਗਈ ਇਹ ਅੰਮ੍ਰਿਤ ਸੰਚਾਰ ਲਹਿਰ ਦੇ ਤਹਿਤ ਇਹ ਸਮਾਗਮ ਹੋ ਰਹੇ ਨੇ ਜਿਹੜੇ ਕਿ ਇਲਾਕੇ ਦੇ ਵੱਖ ਵੱਖ ਪਿੰਡਾਂ 'ਚ ਹੋਣ ਤੋਂ ਬਾਅਦ ਫਿਰ ਇੱਕ ਪਿੰਡ, ਇੱਕ ਸ਼ਹਿਰ ਜਾਂ ਕੋਈ ਪਿੰਡ ਐਸਾ ਚੁਣਿਆ ਜਾਂਦਾ ਜਿੱਥੇ ਵੀ ਅੰਮ੍ਰਿਤ ਸੰਚਾਰ ਦਾ ਜਿਹੜਾ ਪ੍ਰੋਗਰਾਮ ਕਰਿਆ ਜਾਵੇ।
ਜੀ,
ਇਸੇ ਲੜੀ ਤਹਿਤ ਇਹ ਤੀਜੀ ਲਹਿਰ ਤਹਿਤ ਕ ਸ਼ਹਿਰ ਕੁਰਾਲੀ ਵਿੱਚ ਅੱਜ ਦੇ ਸਮਾਗਮ ਜਿਹੜੇ ਚੱਲ ਰਹੇ ਨੇ। ਅੱਜ ਦੂਜੇ ਦੀਵਾਨ, ਤੀਜੇ ਦੀਵਾਨ ਦੀ ਸਮਾਪਤੀ ਦਾ ਦਿਨ ਹੈ। ਇਸ ਤੋਂ ਪਹਿਲਾਂ ਕੁਰਾਲੀ ਸ਼ਹਿਰ ਦੇ ਨੇੜੇ ਤੇੜੇ ਨਿਹੋਲਕਾ, ਅੰਧਖੇੜੀ, ਮੁੰਦੋ ਸੰਗਤੀਆਂ, ਮੁੰਦੋ ਭਾਗ ਸਿੰਘ, ਕਾਕਰੋਂ ਅਤੇ ਹੋਰ ਵੀ ਨੇੜੇ ਤੇੜੇ ਦੇ ਪਿੰਡਾਂ ਵਿੱਚ ਪਹਿਲਾਂ ਸਮਾਗਮ ਹੋ ਚੁੱਕੇ ਹੈ। ਉਸੇ ਲੜੀ ਤਹਿਤ ਇਹ ਤਿੰਨ ਦਿਨ ਦਾ ਸਮਾਗਮ ਹੈ ਜੋ ਸ਼ਹਿਰ ਕੁਰਾਲੀ ਵਿੱਚ ਗੁਰਦੁਆਰਾ ਸ਼੍ਰੀ ਹਰਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ ਵਿੱਚ ਰੱਖਿਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ 'ਤੇ ਸੰਤ ਬਾਬਾ ਰਾਜਨਦੀਪ ਸਿੰਘ ਜੀ ਵੱਲੋਂ ਤਿੰਨ ਦਿਨ ਦੇ ਜਿਹੜੇ ਰਾਤ ਨੂੰ ਦੀਵਾਨ ਜਿਹੜੇ ਸਜਾਏ ਜਾਂਦੇ ਆ। ਅੱਜ ਅੰਮ੍ਰਿਤ ਸੰਚਾਰ ਜਿਹੜਾ ਉਹ ਚੱਲ ਰਿਹਾ ਹੈ।
ਜੀ।
ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਪੰਜ ਪਿਆਰਿਆਂ ਵੱਲੋਂ ਇਹ ਅੰਮ੍ਰਿਤ ਸੰਚਾਰ ਜਿਹੜਾ ਉਹ ਕਰਾਇਆ ਜਾ ਰਿਹਾ ਅਤੇ ਹੁਣ ਕੁਝ ਸਮੇਂ ਦੌਰਾਨ ਬਾਬਾ ਰਾਜਨਦੀਪ ਸਿੰਘ ਵੱਲੋਂ ਵੀ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਜਾਊਗਾ। ਇਸ ਸਮੇਂ ਜਿਹੜੀ ਸਟੇਜ ਆ ਉਸ ਉੱਤੇ ਗਿਆਨੀ ਚਰਨਜੀਤ ਸਿੰਘ ਜੀ ਫੇਸ ਅੱਠ ਮੋਹਾਲੀ ਤੋਂ ਉਹ ਕਥਾ ਦੀ ਜਿਹੜੀ ਵਿਚਾਰ ਉਹ ਕਰਨ ਲੱਗੇ ਹੋਏ ਆ। ਸਾਡੀ ਇਸ ਜਿਹੜੀ ਲਹਿਰ ਹੈ, ਇਹਦਾ ਇੱਕੋ ਇੱਕ ਮੇਨ ਜਿਹੜਾ ਹੈਗਾ ਨਿਸ਼ਾਨਾ ਹੈਗਾ, ਮਕਸਦ ਹੈ, ਉਹ ਇਹ ਹੈ ਵੀ ਹਰੇਕ ਪਿੰਡ ਪਿੰਡ ਜਾ ਕੇ ਅਮ ਗੁਰਮਤਿ ਦਾ ਪ੍ਰਚਾਰ ਹੋਵੇ। ਹਰੇਕ ਪਿੰਡ ਪਿੰਡ ਜਾ ਕੇ ਸਾਡਾ ਇਹ ਮਕਸਦ ਆਉਂਦਾ ਵੀ ਅਸੀਂ ਗੁਰਦੁਆਰ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਸਿਰਫ ਇੱਕੋ ਬੇਨਤੀ ਕੀਤੀ ਜਾਂਦੀ ਹੈ ਕਿ ਸਾਨੂੰ ਸਮਾਗਮ ਲਈ ਜਿਹੜੀ ਹੈ ਉਹ ਪਰਮਿਸ਼ਨ ਦਿੱਤੀ ਜਾਵੇ।
ਜੀ।
ਉਸ ਵਿੱਚ ਇਹ ਬਾਬਾ ਜੀ ਵੱਲੋਂ ਜਿਹੜੀ ਚਲਾਈ ਹੋਈ ਮੁਹਿੰਮ ਤਹਿਤ ਫਰੀ ਆਫ ਕੋਸਟ ਨਿਸ਼ਕਾਮ ਤੌਰ 'ਤੇ ਇਹ ਸੇਵਾ ਚੱਲ ਰਹੀ ਹੈ।
ਜੀ।
ਸਿਰਫ ਇਸ ਮੁਹਿੰਮ ਦਾ ਫਿਰ ਮੈਂ ਵਾਰ ਵਾਰ ਕਹਿੰਦਾ, ਇੱਕੋ ਬਸ ਮਕਸਦ ਹੈ ਵੀ ਵੱਧ ਤੋਂ ਵੱਧ ਅੰਮ੍ਰਿਤ ਸੰਚਾਰ ਹੋਵੇ ਅਤੇ ਇਸ ਲਹਿਰ ਨੂੰ ਹੁੰਗਾਰਾ ਵੀ ਬਹੁਤ ਵੱਡੇ ਪੱਧਰ 'ਤੇ ਮਿਲ ਰਿਹਾ।
ਜੀ।
ਸਾਨੂੰ ਪਿਛਲੇ ਸਮੇਂ ਦੌਰਾਨ ਮੈਨੂੰ ਤਕਰੀਬਨ ਬਾਬਾ ਜੀ ਨੂੰ ਮਿਲਿਆ ਸਾਲ ਕੁ ਹੋ ਗਿਆ ਤਕਰੀਬਨ, ਜਦੋਂ ਦੀ ਇਹ ਲਹਿਰ ਸ਼ੁਰੂ ਕੀਤੀ ਹੈ, ਬਾਹਰੋਂ ਅਮੈਰੀਕਾ ਤੋਂ, ਕੈਨੇਡਾ ਤੋਂ, ਇਟਲੀ ਤੋਂ ਬਹੁਤ ਸਾਰੇ ਸਿੰਘਾਂ ਦੇ ਜਾਂ ਵੀਰਾਂ ਦੇ ਫੋਨ ਆਉਂਦੇ ਆ ਜਿਹੜੇ ਸਾਨੂੰ ਇਸ ਕੰਮ ਲਈ ਵਧਾਈ ਦਿੰਦੇ ਆ ਵੀ ਬਹੁਤ ਵਧੀਆ ਜਿਹੜਾ ਇਹ ਪ੍ਰੋਗਰਾਮ ਪੂਰੇ ਸ਼ਹਿਰ 'ਚ ਜਾਂ ਇਲਾਕੇ 'ਚ ਕੀਤਾ ਜਾ ਰਿਹਾ। ਇਸ ਲਈ ਅਸੀਂ ਬਾਬਾ ਰਾਜਨਦੀਪ ਸਿੰਘ ਜੀ ਦਾ ਅਤੇ ਸਮੂਹ ਜਿੰਨੀਆਂ ਵੀ ਕਮੇਟੀਆਂ ਵੱਲੋਂ ਸਾਨੂੰ ਸਹਿਯੋਗ ਦਿੱਤਾ ਜਾ ਰਿਹਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਆਉਂਦੇ ਸਮਿਆਂ 'ਚ ਵੀ ਜਿਹੜੀ ਇਹ ਲਹਿਰ ਹੈ ਇਸੇ ਤਰ੍ਹਾਂ ਚੱਲਦੀ ਰਹੂਗੀ। ਇਹ ਤੀਜੀ ਲਹਿਰ ਹੈ ਅਤੇ ਅਸੀਂ ਚੌਥੀ ਲਹਿਰ ਦੀ ਵੀ ਜਿਹੜੀ ਤਿਆਰੀ ਹੈ ਬਹੁਤ ਜਲਦ ਕਰਨ ਲੱਗੇ ਹੋਏ ਹਾਂ। ਸ਼ਾਇਦ ਅੱਜ ਉਹਦੀਆਂ ਡੇਟਾਂ ਵੀ ਜਿਹੜੀਆਂ ਉਸ ਜਿਹੜੇ ਸਥਾਨ ਹੈ ਉਹਦੇ ਅੱਜ ਅਸੀਂ ਅਨਾਉਂਸ ਕਰ ਦਈਏ। ਬਾਕੀ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਸਾਰੇ ਪੂਰੇ ਇਲਾਕੇ ਨੂੰ ਜਾਂ ਪੂਰੇ ਜਿੱਥੇ ਜਿੱਥੇ ਤੱਕ ਤੁਹਾਡੀ ਇਹ ਪਹੁੰਚ ਰੱਖਦਾ ਚੈਨਲ, ਸਭ ਨੂੰ ਦੱਸਣਾ ਚਾਹੁੰਦਾ ਵੀ ਇਸ ਲਹਿਰ ਨਾਲ ਵੱਧ ਤੋਂ ਵੱਧ ਜੁੜੋ, ਸਾਥ ਦਿਓ। ਸਿਰਫ ਇੱਕੋ ਇੱਕ ਮਕਸਦ ਹੈ ਵੀ ਸਾਡਾ ਪਰਿਵਾਰ ਵਾਜੇ, ਅੰਮ੍ਰਿਤ ਸੰਚਾਰ ਜਿਹੜੀ ਲਹਿਰ ਹੈ ਉਹ ਘਰ ਘਰ ਤੱਕ ਸਾਡੀ ਲਹਿਰ ਪਹੁੰਚ ਜੇ, ਸਾਰੇ ਸਾਡੇ ਜਿਹੜੇ ਸਾਡੇ ਭਰਾ ਸਾਡੇ ਤੋਂ ਦੂਰ ਹੋ ਗਏ ਆ ਉਹ ਇਸ ਪਰਿਵਾਰ ਨਾਲ ਜੁੜ ਜਾਣ।
ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਆਪਣੇ ਗੁਰੂ ਕੋਲੋਂ ਜਾਚ ਸਿੱਖ ਲੈਣੀ। ਸੋ ਸੰਗਤ ਜੀ ਵਾਸਤੇ ਉਹ ਪੂਰਨੇ ਪਾਏ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਸਿਖਾਇਆ। ਸਿੱਖ ਦੇ ਵਿੱਚ ਠਰਮਾ ਐਸਾ ਹੋਵੇ ਧੰਨ ਗੁਰੂ ਅਰਜਨ ਦੇਵ ਜੀ ਵਰਗਾ, ਤੇ ਜੇ ਲੋੜ ਪੈ ਜਾਏ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਵੀ ਸਦਾ ਯਾਦ ਰੱਖਣੇ। ਚੂੰ ਕਰ ਅਜ ਹਮਾ ਹੀਲ ਤੇ ਦਰ ਗੁੰਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਜ਼ੁਲਮ ਦੀ ਹੱਦ ਪਾਰ ਹੋ ਜਾਏ ਫੇਰ ਦੇਹ ਸ਼ਿਵਾਵਰ ਮੋਹਿ ਹੈ ਸ਼ੁਭ ਕਰਮਨ ਤੇ ਕਬ ਹੂੰ ਨਾ ਟਰੋ। ਫਿਰ ਇਹ ਬਚਨ ਵੀ ਕਦੇ ਨਹੀਂ ਭੁੱਲਣਾ। ਫਿਰ ਸਿੱਖ ਨੂੰ ਆ ਸ਼ਸਤਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਅੱਜ ਛੇਵੇਂ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਹੈ, ਤੇ ਛੇਵੇਂ ਪਾਤਸ਼ਾਹ ਨੇ ਫਿਰ ਦੋ ਤਲਵਾਰਾਂ ਮੀਰੀ ਤੇ ਪੀਰੀ ਦੀਆਂ ਬਾਬਾ ਬੁੱਢਾ ਜੀ ਨੇ ਪਹਿਨਾਈਆਂ, ਗੁਰਤਾ ਗੱਦੀ ਦਾ ਤਿਲਕ ਲਾਇਆ। ਤੇ ਉਸ ਦਿਨ ਤੋਂ ਮਹਾਰਾਜ ਨੇ ਕਿਹਾ ਸੀ, ਅੱਜ ਤੋਂ ਸਿੱਖੋ ਸਾਡੀ ਭੇਟਾ, ਭੇਟਾ ਹੋਏਗੀ ਚੰਗੀ ਜਵਾਨੀ ਤੇ ਚੰਗਾ ਸ਼ਸਤਰ, ਅੱਜ ਤੋਂ ਸਾਡੀ ਆਹ ਭੇਟਾ। ਉਹ ਭੇਟਾ ਸਤਿਗੁਰੂ ਜੀ ਨੇ ਫਿਰ ਵੱਡੀ ਫੌਜ ਸਿੱਖਾਂ ਦੀ ਤਿਆਰ ਕੀਤੀ, ਇੱਕ ਅਕਾਲ ਤਖਤ ਹਰਿਮੰਦਰ ਸਾਹਿਬ ਦੇ ਸਾਹਮਣੇ ਉਸਾਰਿਆ। ਤੇ ਜਿਹੜਾ ਇਹ ਪ੍ਰਤੀਕ ਸੀ ਸਿੱਖ ਦਾ, ਕੋਈ ਵੀ ਮਸਲਾ ਜੇ ਵਿਚਾਰਿਆ ਜਾਣਾ, ਸਿੱਖ ਨੂੰ ਕਿਤੇ ਢੋਈ ਨਹੀਂ, ਇੱਥੇ ਆ ਕੇ ਆਪਣੀ ਬੇਨਤੀ ਆਪਣੀ ਅਰਜ਼ ਰੱਖੇ, ਉਹਦੀ ਹਰ ਬੇਨਤੀ ਸੁਣੀ ਜਾਏਗੀ। ਸੋ ਉਸ ਅਕਾਲ ਤਖਤ ਦੇ ਝੰਡੇ ਦੇ ਨਾਲ ਅਸੀਂ ਜੁੜਨ ਦੀ ਕੋਸ਼ਿਸ਼ ਕਰਨੀ, ਕੋਸ਼ਿਸ਼ ਕਰਨੀ ਜਿਹੜੇ ਪੂਰਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਪਾਏ, ਉਹਨਾਂ ਪੂਰਨਿਆਂ ਤੇ ਚੱਲਣਾ। ਬੜਾ ਜ਼ਾਲਮਾਂ ਨੇ, ਉਸ ਸਮੇਂ ਦੇ ਜ਼ਾਲਮਾਂ ਨੇ, ਚੰਦੂ ਪਾਪੀ ਨੇ ਕਹਿਰ ਢਾਇਆ, ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਸਿੱਖਾਂ ਨੂੰ ਜਾਚ ਸਿਖਾਈ ਕਿਵੇਂ ਸਾਧ ਸੰਗਤ ਕਿੰਨਾ ਬਾਣੀ ਪੜ੍ਹਨ ਵਾਲੇ ਦੇ ਅੰਦਰ ਕਿੰਨਾ ਸੰਜਮ, ਕਿੰਨਾ ਠਹਿਰਾਅ ਹੁੰਦਾ। ਆ ਇਹ ਕਵਿਤਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਦੀ ਦਾਸਤਾਂ ਬਿਆਨ ਕਰਦੀ, ਜੋ ਜੋ ਮਹਾਰਾਜ ਜੀ ਦੇ ਨਾਲ ਹੋਇਆ ਲਾਹੌਰ ਦੇ ਵਿੱਚ। ਉਸ ਤੋਂ ਬਾਅਦ ਆਪਾਂ ਆਨੰਦ ਸਾਹਿਬ ਦੇ ਪਾਠ ਕਰਨੇ, ਸੰਪੂਰਨਤਾਈ ਵੱਲ ਆਉਣਾ ਹੋ ਜਾਂਦੀ ਹੈ। ਆਓ ਸਿੰਘ ਪਾਸੋਂ ਸਰਵਣ ਕਰੀਏ, ਪ੍ਰੇਮ ਨਾਲ ਸਾਰੀਆਂ ਸੰਗਤਾਂ ਨੇ ਸਰਵਣ ਕਰਨਾ।
ਜਿਹੜਾ ਹੋਇਆ ਸੀ ਕਹਿਰ ਲਾਹੌਰ ਅੰਦਰ ਨਹੀਂ ਦਾਸਤਾਂ ਜੀਭ ਤੋਂ ਕਹੀ ਜਾਂਦੀ, ਤਤੀ ਤਵੀ ਤੇ ਕੋਈ ਦਰਵੇਸ਼ ਬੈਠਾ।
ਹੱਥ ਜ਼ੁਲਮ ਤੇ ਸਿਤਮ ਦੀ ਢਹੀ ਜਾਂਦੀ,
ਨੂੰ ਚੰਦੂ ਦੀ ਫੁੱਟ ਫੁੱਟ ਰੋਣ ਲੱਗੀ, ਝਾਕੀ ਨਹੀਂ
ਜ਼ੁਲਮ ਦੀ ਸਹੀ ਜਾਂਦੀ।
ਤਤੀ ਲੋ ਤਤੀ ਹੀ ਵਾ ਵਗੇ,
ਤਤੀ ਰੇਤ ਵੀ ਸੀਸ ਤੇ ਪਈ ਜਾਂਦੀ।
ਤਤੀ ਲੋ ਤੇ ਤਤੀ ਹੀ ਵਾ ਵਗੇ,
ਤਤੀ ਰੇਤ ਵੀ ਸੀਸ ਤੇ ਪਈ ਜਾਂਦੀ।
ਇਹ ਪਹਿਲੇ ਮਰਦ ਸ਼ਹੀਦਾਂ ਦੇ ਸਿਰ ਤਾਜ ਕਹਾਵਣ ਚੱਲੇ ਨੇ, ਤਤੀ ਤਵੀ ਤੇ ਬਹਿ ਕੇ
ਸਤਿਗੁਰ ਦੀ ਨਵੇਂ ਪੂਰਨੇ ਪਾਵਨ ਚੱਲੇ ਨੇ।
ਇਹ ਭਾਂਬੜ ਦੇ ਪਰਵਾਨਿਆਂ ਨੂੰ, ਇਹ ਭਾਂਬੜ ਦੇ ਪਰਵਾਨਿਆਂ ਨੂੰ ਨਵਾਂ ਰਾਹ
ਦਿਖਾਵਣ ਚੱਲੇ ਨੇ। ਤਤੀ ਤਵੀ ਤੇ ਬਹਿ ਕੇ ਸਤਿਗੁਰ ਜੀ ਨਵੇਂ ਪੂਰਨੇ ਪਾਵਨ ਚੱਲੇ ਨੇ।
ਜੋ ਜੋਤ ਜਗਾਉਣੀ ਸਤਿਗੁਰ ਨੇ, ਉਹ ਅਜ਼ਲਾਂ ਤੀਕਰ ਜਗਦੀ ਰਹੂ। ਇਹ
ਹੋਰ ਲਟਾ ਲਟ ਮਚੂਗੀ, ਜਿੰਨੀ ਜ਼ੁਲਮ ਹਨੇਰੀ ਵਗਦੀ ਰਹੂ।
ਜੋ ਜੋਤ ਜਗਾਉਣੀ ਸਤਿਗੁਰ ਨੇ, ਉਹ ਅਜ਼ਲਾਂ ਤੀਕਰ ਜਗਦੀ ਰਹੂ।
ਇਹ ਹੋਰ ਲਟਾ ਲਟ ਮਚੂਗੀ, ਜਿੰਨੀ ਜ਼ੁਲਮ ਹਨੇਰੀ ਵਗਦੀ ਰਹੂ।
ਆਉਣ ਵਾਲੇ ਮਨ ਜੀਵਿਆਂ ਦਾ ਅੱਜ ਰਾਗ ਸੁਣਾਵਣ ਚੱਲੇ।
ਤੱਤੀ ਤਵੀ ਤੇ ਬਹਿ ਕੇ ਸਤਿਗੁਰ ਜੀ ਨਵੇਂ ਪੂਰਨੇ ਪਾਵਣ ਚੱਲੇ।
ਤੱਤੀ ਤਵੀ
ਤੇ ਬਹਿ ਕੇ ਸਤਿਗੁਰ ਜੀ ਨਵੇਂ ਪੂਰਨੇ ਪਾਵਣ ਚੱਲੇ ਨੇ।
ਜੋ ਜਿਸਮ ਤੇ ਸਾਲੇ ਸਤਿਗੁਰ ਦੇ ਅੱਜ ਮੋਤੀਆਂ ਵਾਂਗੂ ਜਗਦੇ ਨੇ।
ਇਹ ਰੇਤ ਦੇ ਜਿੰਨੇ ਗਿਣਕੇ ਨੇ, ਗੁਰਾਂ ਤਾਈਂ ਪਿਆਰੇ ਲੱਗਦੇ ਨੇ।
ਤੇਰਾ ਭਾਣਾ ਮਿੱਠਾ ਲੱਗਦਾ ਏ, ਇਹ ਗੱਲ ਸਮਝਾਵਣ
ਚੱਲੇ।
ਤੱਤੀ ਤਵੀ
ਤੇ ਬਹਿ ਕੇ ਸਤਿਗੁਰ ਜੀ ਨਵੇਂ ਪੂਰਨੇ ਪਾਵਨ ਚੱਲੇ ਨੇ।
ਤੱਤੀ ਤਵੀ
ਤੇ ਬਹਿ ਕੇ ਸਤਿਗੁਰ ਜੀ ਨਵੇਂ ਪੂਰਨੇ ਪਾਵਨ ਚੱਲੇ ਨੇ।
ਅੱਜ ਲੋਕੋ ਚੰਦੂ ਪਾਪੀ ਨੇ ਇਹ ਨਵਾਂ ਹੀ ਚੰਦ ਚੜਾ ਦਿੱਤਾ।
ਰੱਬ ਰੂਪ ਦੁਲਾਰਾ ਭਾਨੀ ਦਾ, ਤੱਤੀ ਤਵੀ ਤੇ ਅੱਜ ਬਿਠਾ ਦਿੱਤਾ।
ਅੱਜ ਲੋਕੋ ਚੰਦੂ ਪਾਪੀ ਨੇ ਇਹ ਨਵਾਂ ਹੀ ਚੰਦ ਚੜਾ ਦਿੱਤਾ।
ਰੱਬ ਰੂਪ ਦੁਲਾਰਾ ਭਾਨੀ ਦਾ, ਅੱਜ ਤਵੀ ਤੇ ਬਿਠਾ ਦਿੱਤਾ।
ਲੋਕ ਵੇਖਦੇ ਸਾਕੇ ਨੂੰ ਸਭ ਲਾਹਨਤਾਂ ਪਾਉਣ ਚੱਲੇ। ਤੱਤੀ ਤਵੀ ਤੇ
ਬਹਿ ਕੇ ਸਤਿਗੁਰ ਜੀ ਨਵੇਂ ਪੂਰਨੇ ਪਾਵਨ ਚੱਲੇ ਨੇ।
ਤੱਤੀ ਤਵੀ
ਤੇ ਬਹਿ ਕੇ ਸਤਿਗੁਰ ਜੀ ਨਵੇਂ
ਪੂਰਨੇ ਪਾਵਨ ਚੱਲੇ।
ਕੀ ਨਾਮ ਹੈ ਤੁਹਾਡਾ?
ਮਹਿਤਾਬ ਸਿੰਘ।
ਓਕੇ, ਅੱਜ ਕਿੱਥੇ ਆਏ ਤੁਸੀਂ?
ਕੁਰਾਲੀ ਬੜੇ ਗੁਰਦੁਆਰਾ ਸਾਹਿਬ।
ਓਕੇ, ਇੱਥੇ ਕੀ ਸਮਾਗਮ ਚੱਲ ਰਿਹਾ ਹੈ ਨਾ?
ਹਾਂਜੀ।
ਓਕੇ, ਤੁਸੀਂ ਗੁਰਦੁਆਰੇ ਵਿੱਚ ਵੈਸੇ ਵੀ ਆ ਜਾਂਦੇ ਹੋ, ਮੱਥਾ ਟੇਕਣ ਆਉਂਦੇ ਹੁੰਦੇ ਆ?
ਹਾਂਜੀ।
ਓਕੇ, ਹਰ ਰੋਜ਼ ਆਉਂਦੇ ਜਾਂ ਕਦੇ ਕਦੇ ਆਉਂਦੇ ਹੁੰਦੇ ਨੇ?
ਹਰ ਰੋਜ਼ ਜੀ।
ਹਰ ਰੋਜ਼?
ਹਾਂਜੀ।
ਓਕੇ, ਤੇ ਜਿਹੜੇ ਚਾਰ ਸਾਹਿਬਜ਼ਾਦੇ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ, ਉਹਨਾਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ।
ਸੁਣਾਉਂਗੇ?
ਹਾਂਜੀ।
ਹਾਂਜੀ, ਬੋਲ ਬਾਬਾ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਹਾਂ, ਤੇ ਪੰਜ ਪਿਆਰੇ ਵੀ ਹੋਏ ਆ, ਉਹ ਕਿਹੜੇ ਕਿਹੜੇ ਸੀ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਹਿੰਮਤ ਸਿੰਘ ਜੀ।
ਓਕੇ, ਸੋ ਤੁਹਾਨੂੰ ਇਹ ਕੌਣ ਸਿਖਾਉਂਦਾ ਹੁੰਦਾ?
ਮੇਰੇ ਪਾਪਾ।
ਹਾਂਜੀ?
ਮੇਰੇ ਪਾਪਾ ਜੀ।
ਪਾਪਾ ਸਿਖਾਉਂਦੇ ਹੁੰਦੇ ਆ।
ਹਾਂਜੀ।
ਓਕੇ।
ਖੁਸ਼ੀ ਰਹੇ ਕਰੇ ਨਾਲ ਚਿੱਟੇ ਵਾਜਾ ਵਾਲੇ ਮੈਨੂੰ ਭਾਵੇ। ਸਤਿ ਸ੍ਰੀ ਅਕਾਲ। ਗੱਜ ਖੁਸ਼ੀ ਹਰੇ ਹਰੇ ਨਾਲੋਂ ਚਿੱਟੇ ਵਾਜਿਆਂ ਵਾਲੇ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੇਟਾ?
ਦਰਸ਼ਨੂਰ ਕੌਰ।
ਓਕੇ, ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ, ਕੀ ਚੱਲ ਰਿਹਾ ਇੱਥੇ ਅੱਜ?
ਅੱਜ ਕੀਰਤਨ ਹੋ ਅੱਜ ਸਮਾਗਮ ਹੋ ਰਿਹਾ ਹੈ।
ਸਮਾਗਮ ਹੋ ਰਿਹਾ। ਅੱਛਾ, ਤੁਹਾਨੂੰ ਗੁਰੂ ਸਾਹਿਬਾਂ ਦੇ ਨਾਮ ਯਾਦ ਹੈ?
ਹਾਂਜੀ।
ਸੁਣਾਓ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅੰਗਦ ਦੇ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰ ਹਰਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਹਰਿ ਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਓਕੇ, ਇਹ ਕਿਹਨਾਂ ਨੇ ਸਿਖਾਇਆ ਤੁਹਾਨੂੰ?
ਮੰਮਾ ਨੇ।
ਤੁਹਾਨੂੰ ਮੂਲ ਮੰਤਰ ਆਉਂਦਾ? ਸੁਣਾਓ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਸੱਚ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਹੋਏ ਆ, ਪਤਾ ਤੁਹਾਨੂੰ ਉਹਨਾਂ ਦੇ ਨਾਮ ਕੀ ਹੈ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਪੰਜ ਪਿਆਰਿਆਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ।
ਸੁਣਾਓ।
ਭਾਈ ਤੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਾਰਾ ਬੋਲ। ਕੀ ਨਾਮ ਹੈ ਤੁਹਾਡਾ?
ਤਰਨਜੀਤ ਸਿੰਘ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਇਹ ਕਿੱਥੇ ਆਏ ਆ ਤੁਸੀਂ ਅੱਜ? ਇਹ ਬੜੇ ਗੁਰਦੁਆਰੇ।
ਬੜੇ ਗੁਰਦੁਆਰੇ ਸੀ।
ਕੀ ਚੱਲ ਰਿਹਾ ਬੜੇ ਗੁਰਦੁਆਰੇ 'ਚ?
ਉਹ ਤਿੰਨ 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 ਸਮਾਗਮ ਚੱਲ ਰਿਹਾ, ਤਿੰਨ ਤਿੰਨ ਦਿਨ, ਤਿੰਨ ਦਿਨ ਤੱਕ ਚੱਲ ਰਿਹਾ ਸਮਾਗਮ।
ਹੈਂ? ਸਮਾਗਮ ਚੱਲ ਰਿਹਾ।
ਸਮਾਗਮ ਚੱਲ ਰਿਹਾ।
ਤੋ ਤੁਸੀਂ ਕੀਰਤਨ ਸੁਣਿਆ ਇੱਥੇ?
ਹਾਂਜੀ।
ਕਿਵੇਂ ਲੱਗਿਆ ਤੁਹਾਨੂੰ?
ਵਧੀਆ।
ਵਧੀਆ ਲੱਗਿਆ।
ਹਾਂਜੀ। ਅੱਜ ਅੱਜ ਵਾ- ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚਲੋ ਵਾਹਿ ਹੈਂ ਅਹ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਜੈਨਿਸ਼।
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ, ਇੱਥੇ ਕੀ ਹੋ ਰਿਹਾ?
ਇੱਥੇ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ ਹੈ ਅੱਜ। ਅੱਜ ਬਹੁਤ ਵਧੀਆ ਭੰਡਾਰਾ ਵੀ ਹੈ, ਬਹੁਤ ਵਧੀਆ ਪ੍ਰੋਗਰਾਮ ਵੀ ਹੈ।
ਅੱਛਾ।
ਬਹੁਤ ਅੱਛਾ ਗਾ ਰਹੇ ਵੀ ਆ ਉਹ।
ਓਕੇ।
ਹਾਂਜੀ।
ਕੀਰਤਨ ਸੁਣਿਆ ਤੁਸੀਂ ਇੱਥੇ?
ਹਾਂਜੀ।
ਅੱਛਾ, ਕਿਵੇਂ ਲੱਗਿਆ ਤੁਹਾਨੂੰ ਕੀਰਤਨ?
ਅੱਛਾ ਲੱਗਿਆ, ਬਹੁਤ ਵਧੀਆ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਫਤਿਹ।
ਕੀ ਨਾਮ ਹੈ ਤੁਹਾਡਾ?
ਏਕਮ।
ਅੱਜ ਗੁਰਦੁਆਰੇ ਦੇ ਵਿੱਚ ਤੁਸੀਂ ਇਹ ਕੀ ਕਰ ਰਹੇ ਹੋ?
ਪਾਕ ਪ੍ਰਸਾਦ ਕਰਦੇ।
ਪ੍ਰਸ਼ਾਦੇ ਵਰਤਾ ਰਹੇ ਹੈ, ਸੇਵਾ ਕਰ ਰਹੇ ਹੋ। ਕਿਵੇਂ ਲੱਗਦਾ ਸੇਵਾ ਕਰਕੇ ਤੁਹਾਨੂੰ?
ਵਧੀਆ।
ਵਧੀਆ ਲੱਗਦਾ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।